ਅਗੇ ਸਿੱਖ ਖਾਲਸਾ ਵਰਗੇ ਜੀ ਫਤੇਜੀ ਮੇਰਾ ਨਾਮ ਜੀ ਮਹਾਰਾਜ ਸਿੰਘ ਹੋਸਲਾ ਤੇ ਅੱਜ ਦਾ ਮੇਨ ਮਕਸਦ ਇਹੀ ਆ ਜੀ ਤੇ ਮਹਾਰਾਜ ਜੀ ਦੇ ਸਾਹਮਣੇ ਇਹ ਆਪਣੇ ਟਾਰਗੇਟ ਤੇ ਪਹੁੰਚੇ ਹੋਏ ਉਹਨਾਂ ਦੀ ਸ਼ੁਕਰਾਨਤਾ ਕਰਨੀ ਤੇ ਬਸ ਜੀ ਇਹ ਬੋ ਬੋ ਜਿਆ ਦੀ ਕਿਰਪਾ ਹੋਈ ਜੀ ਕਿਤੇ ਜੋ ਲੱਗੀ ਤੇ ਇਖਾਣਾ ਗੋਗੇ ਬਦੋ ਸਿੱਖ ਦੇ ਤੌਰ ਤੇ ਤੁਹਾਨੂੰ ਜੋਬ ਮਿਲੀ ਹੈ ਕਿੰਨਾ ਤਾਂ ਮਾਣ ਮਹਿਸੂਸ ਸਭ ਤੋਂ ਪਹਿਲਾਂ ਜੀ ਜੀ ਸਭ ਤੋਂ ਪਹਿਲਾਂ ਜੀ ਇਹ ਕੋਟਾ ਦਾ ਅਸੀਂ ਦੀ ਕਿਰਪਾ ਨਾਲ ਇਹ ਆਪ੍ਰੀਮ ਜੱਟ ਤੇ ਪਹੁੰਚ ਗਿਆ ਤੇ ਸਿੱਖ ਹੁੰਦੇ ਤੇ ਤੇ ਸਭ ਤੋਂ ਵੱਧ ਮਾਣ ਮिन्नੂ ਮੇਰੀ ਫੈਮਿਲੀ ਦਾ ਤੇ ਮੇਰੀ 에ਰਲਾਈਨਾਂ ਜੀ ਰਾਇਨੇਰ ਆ ਯੂਰਪ ਦੀ ਸਭ ਤੋਂ ਵੱਡੀ ਕਹਿ ਸਕਦੇ ਤੇ ਸਭ ਤੋਂ ਵੱਧ ਪੈਸਿੰਗ ਦੇ ਰਸਟ ਟ੍ਰਾਂਸਪੋਰਟ ਕਰਦੇ ਤੇ ਸਾਰੀ ਯੂਰਪ ਦੇ ਵਿੱਚ ਜੀ ਆਪਰੇਟ ਅਸੀਂ ਕਰਦੇ ਜੀ ਸਫਰ ਕਿਵੇਂ ਦਾ ਹੈ ਅੱਜ ਸ਼ੁਰੂਆਤੀ ਦੌਰ ਦੇ ਵਿੱਚ ਸਫਰ ਕਰੀ ਸ਼ੁਰੂ ਕੀਤਾ ਹੈ ਮਹਾਰਾਜ ਜੀ ਦੀ ਕਿਰਪਾ ਨਾਲ ਜੀ ਬਹੁਤ ਸ਼ਾਨਦਾਰ ਜੀ ਕਿੰਨੇ ਕਿ ਮਿਹਨਤ ਕਿੰਨੀ ਉਮਰ ਕਿੰਨਾ ਕੰਪੀਟੀਸ਼ਨ ਦਿਨਾ ਤੱਕ ਕਿ ਜਦੋਂ ਕੋਰਸ ਕੀਤਾ ਜਾਂ ਪੜ੍ਹਾਈ ਕੀਤੀ ਪ੍ਰਾਇਮਰ ਕੋਰਸ ਸ਼ੁਰੂ ਹੋਇਆ ਤੱਕ ਕਿੰਨਾ ਕ ਸਮਾਂ ਲੱਗਿਆ ਔਰ ਕਿੰਨੀ ਕ ਮਿਹਨਤ ਕਰਨੀ ਦੇਖੋ ਜੀ ਮਿਹਨਤ ਬਿਨ ਬਗੈਰ ਕੋਸ਼ਿਸ਼ ਨਹੀਂ ਹੋ ਸਕਦਾ ਤੇ ਇਸ ਆਪਣੇ ਟਾਰਗੇਟ ਤੇ ਪਹੁੰਚਣ ਲਈ ਬਹੁਤ ਹੀ ਛੋਟੀ ਗੱਲ ਨਹੀਂ ਪਰ ਬਹੁਤ ਹੀ ਵੱਡੀ ਗੱਲ ਨਹੀਂ ਸਭ ਤੋਂ ਤਗੜਾ ਐਡਵਾਈਸ ਜੇ ਮੈਂ ਕਿਸੇ ਨੂੰ ਵੀ ਦੇਣਾ ਹੋਵੇ ਉਹ ਇਹੀ ਆ ਵੀ ਜਿਹੜੀ ਚੀਜ਼ ਆ ਵੀ ਤੁਹਾਨੂੰ ਪੂਰਾ ਕਹਿ ਲੋ ਚਾਵਾ ਚਾਹੇ ਉਹ ਫੇ ਚੀਜ਼ ਜਿੰਨੀ ਮਾਜੀ ਓਕੀ ਹੋਵੇ ਤੁਸੀਂ ਕਰ ਸਕਦੇ ਤੇ ਪਰ ਮਿਹਨਤ ਬਿਨ ਬਗੈਰ ਕੁਝ ਨਹੀਂ ਹੋ ਸਕਦਾ ਮੈਂ ਤੁਹਾਡਾ ਇੱਕ ਕਹਿਣਾ ਚਾਹੂਗਾ ਅੱਜ ਦਰਬਾਰ ਸਾਹਿਬ ਪਹੁੰਚੇ ਜਿਸ ਦੇ ਬੇਟੇ ਨੂੰ ਵੱਡੀ ਉਤਸ਼ਾਹ ਨਾਲ ਚਲਾ ਰਹੇ ਮੇਰਾ ਨਾਮ ਜਗਿੰਦਰ ਸਿੰਘ ਔਇਲਾ ਜੀ ਮੇਰਾ ਬੇਟਾ ਮਨਨਾ ਸਿੰਘ ਔਇਲਾ ਤੇ ਇਹ ਬਣਿਆ ਸਪੇਨ ਦੇ ਵਿੱਚ ਰਾਈਨ ਨੇਰ ਦੇ ਵਿੱਚ ਪਾਇਲਟ ਬਣਿਆ ਫਸਟ ਅਫਸਰ ਹੋ ਤਾਂ ਜੀ ਤੇ ਹਰ 500 ਘੰਟੇ ਬਾਅਦ ਜਦੋਂ ਪ੍ਰਮੋਟ ਹੋ ਜਾਂਦੇ ਆ ਤੇ ਇੱਕ ਵਾਰ ਪ੍ਰਮੋਟ ਹੋ ਚੁੱਕੇ ਆ ਦੂਸਰੀ ਵਾਰ ਗੱਲ ਕੀ ਬਹੁਤ ਜਲਦੀ ਆ ਕਿ ਜਲਦੀ ਪ੍ਰਮੋਟ ਹੋ ਜਾਵਾਂਗੇ ਤੇ ਅ ਕੈਪਟਨ ਸਾਹਿਬ ਪਹੁੰਚਣ ਲਈ ਤਕਰੀਬਨ 2.5 ਤੋਂ 2.5 ਹਜ਼ਾਰ ਤੋਂ 3000 ਘੰਟਾ ਚਾਹੀਦਾ ਹੁੰਦਾ ਜੀ ਤੇ ਜਲਦੀ ਗੱਲ ਕਰਕੇ ਆਪਣੇ ਟਾਰਗੇਟ ਵੱਲ ਪਹੁੰਚ ਰਹੇ ਆ ਕਿੰਨਾ ਕੁ ਮਾਣ ਮਹਿਸੂਸ ਹੈ ਜੀ ਜੀ ਮਾਣ ਜੇ ਮਾਣ ਤੁਸੀਂ ਕਹੋ ਤੇ ਇਹ ਸ਼ਬਦ ਨਹੀਂ ਬਿਆਨ ਕੀਤੇ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ ਪਰ ਇਹ ਸਾਰੀ ਮਾਨ ਤੋਂ ਵੱਧ ਜਿਹੜੀ ਗੱਲ ਹੈ ਜੀ ਉਹ ਗੁਰੂ ਰਾਮਦਾਸ ਜੀ ਦੀ ਕਿਰਪਾ ਵਾ ਉਹਨਾਂ ਦੀ ਬਖਸ਼ਿਸ਼ ਹੈ ਜੀ ਚਿਲਾਕੀ ਕੋਈ ਨਹੀਂ ਇਸ ਚੀਜ਼ ਦੇ ਵਿੱਚ ਇਹ ਜਿੱਦਾਂ ਗੱਲ ਕੀ ਜਦੋਂ ਆਪਾਂ ਉਹਦਾ ਓਟ ਆਸਰਾ ਲੈਨੇ ਉਹ ਚੰਗੇ ਰਸਤੇ ਅਕਾਲਪੁਰਖ ਦਿੰਦਾ ਵਾ ਚੰਗੇ ਰਸਤੇ ਗੱਲ ਕੀ ਬੇਟੇ ਨੂੰ ਦਿੱਸਤੇ ਤੇ ਇੱਥੇ ਤੱਕ ਪਹੁੰਚ ਸਕੇ ਆ ਜਿਹੜੇ ਬੱਚੇ ਬਾਹਰ ਜਾਂਦੇ ਆ ਉਹਨਾਂ ਨੂੰ ਕੁਝ ਕਰਨਾ ਚਾਹੀਦਾ ਤੇ ਜਿਹੜੇ ਵੀ ਠੀਕ ਆ ਜੀ ਉੱਥੇ ਵੀ ਮੋਟੀਵੇਸ਼ਨ ਵਾਸਤੇ ਤਕਰੀਬਨ ਬੁਲਾਉਂਦੇ ਆ ਇਹਨਾਂ ਨੂੰ ਜਿੱਥੇ ਵੀ ਗੱਲ ਕੀ ਹੋ ਸਕਦਾ ਪਰ ਮੇਰਾ ਵੀ ਇਹੀ ਸੁਨੇਹਾ ਵਾਂ ਵੀ ਆਪਣੇ ਗਾਲਕੀ ਬੱਚਿਆਂ ਨੂੰ ਵੱਧ ਤੋਂ ਵੱਧ ਐਜੂਕੇਟ ਕਰੋ ਬੇਸ਼ੱਕ ਗਾਲਕੀ ਵੱਡੀਆਂ ਪ੍ਰਾਪਰਟੀਆਂ ਨਾ ਬਣਾਓ ਵੱਡੀਆਂ ਜ਼ਿਆਦਾ ਦਾ ਨਾ ਬਣਾਓ ਕੋਈ ਚੱਕਰ ਨਹੀਂ ਤੁਹਾਡਾ ਜੇ ਬੱਚਾ ਸੋਹਣਾ ਐਜੂਕੇਟ ਹੋ ਗਿਆ ਸੋਹਣੀ ਕਿਸੇ ਗਾਲਕੀ ਮੰਜ਼ਲ ਤੇ ਪਹੁੰਚ ਗਿਆ ਤੇ ਉਹ ਉਹਨਾਂ ਦੀ ਪ੍ਰਾਪਰਟੀ ਆ ਜੇ ਸੋਚਣ ਦਾ ਢੰਗ ਆ ਜੀ ਆਪਣਾ ਤੇ ਮੈਂ ਤੇ ਇਹੀ ਸਮਝਦਾ ਜੀ ਆਪਣੇ ਬੱਚਿਆਂ ਨੂੰ ਕੀ ਨਾ ਸਪੋਰਟ ਹਰ ਮਾਂ ਬਾਪ ਕਰਦਾ ਜੀ ਪਰ ਮੈਂ ਕਹਿੰਦਾ ਵੀ ਜੋ ਵੀ ਜਦੋਂ ਬਚਪਨ ਤੋਂ ਗੱਲ ਕੀ ਆਪਣੇ ਬੱਚਿਆਂ ਨੂੰ ਸਮਝਣ ਦੀ ਜਰੂਰ ਹੈ ਖੁੱਲੀਆਂ ਗੱਲਾਂ ਕਰੋ ਉਹਨਾਂ ਦੇ ਨਾਲ ਜਿੱਧਰ ਨੂੰ ਗੱਲ ਕੀ ਬੱਚਾ ਜਾਂਦਾ ਉਹਦੀ ਸਪੋਰਟ ਕਰੋ ਵਾਹਿਗੁਰੂ ਤੇ ਕੋਈ ਵੀ ਕੀ ਨਾਮ ਆ ਜਿੱਦਾਂ ਅੱਜਕੱਲ ਬੱਚਿਆਂ ਦਾ ਰਿਹਾਨ ਆ ਕਿ ਗੈਰਕਾਨੂੰਨੀ ਢੰਗ ਦੇ ਨਾਲ ਵੀ ਦੂਸਰੇ ਦੇਸ਼ਾਂ ਦੇ ਵਿੱਚ ਜਾ ਰਹੇ ਆ ਅਗਰ ਤੁਸੀਂ ਲੀਗਲੀ ਸਭ ਕੁਝ ਕਰਨਾ ਚਾਹੁੰਦੇ ਆ ਸਿਰਫ ਘਾਟ ਇਨਫੋਰਮੇਸ਼ਨ ਦੀ ਆ ਜੀ ਮੈਂ ਸਮਝਦਾ ਜਦੋਂ ਆਪਾਂ ਨੂੰ ਇਨਫੋਰਮੇਸ਼ਨ ਨਹੀਂ ਨਾ ਉਦੋਂ ਹੀ ਆਪਾਂ ਕੋਈ ਨਾ ਕੋਈ ਗਲਤ ਸਟੈਪ ਲੈ ਲੈਂਦੇ ਆ ਜਦੋਂ ਆਪਾਂ ਨੂੰ ਪ੍ਰੋਪਰ ਗੱਲ ਕੀ ਇਨਫੋਰਮੇਸ਼ਨ ਹੁੰਦੀ ਹੈ ਇੱਥੋਂ ਤੱਕ ਕਿ ਕਈ ਵਾਰੀ ਆਪਣੇ ਰਿਸ਼ਤੇਦਾਰਾਂ ਕੋਲੋਂ ਲਕੋਨੇ ਜਿਹੜੇ ਕਿ ਪਹਿਲਾਂ ਬਾਹਰ ਗਏ ਹੁੰਦੇ ਵੈਲ ਸੈਟਲ ਹੁੰਦੇ ਆ ਆਪਾਂ ਨੂੰ ਚਾਹੀਦਾ ਵਾ ਪਹਿਲਾਂ ਸਭੋਂ ਆਪਾਂ ਉਹਨਾਂ ਦੇ ਨਾਲ ਸਾਰੀ ਗੱਲਬਾਤ ਕਰੀਏ ਤਾਂ ਕਿ ਅਸੀਂ ਕਿਸੇ ਗਲਤ ਰਸਤੇ ਤੇ ਇਹਨਾਂ ਗੱਲ ਕੀ ਚੱਲੀਏ ਕਿਸੇ ਠੱਗੇ ਨਾਲ ਯਹੀਏ ਬਾਅਦ ਵਿੱਚ ਉੱਥੇ ਪਹੁੰਚ ਕੇ ਕੋਈ ਫਾਇਦਾ ਨਹੀਂ ਪਰ ਆਪਾਂ ਕਈ ਵਾਰੀ ਉਹ ਚੀਜ਼ਾਂ ਲਕਾਉਂਦੇ ਰਹਿੰਨੇ ਆ ਮੈਂ ਕਹਿੰਦਾ ਇਹ ਚੀਜ਼ਾਂ ਸਭ ਤੋਂ ਪਹਿਲਾਂ ਸਾਨੂੰ ਆਪਣੇ ਰਿਸ਼ਤੇਦਾਰਾਂ ਕੋਲੋਂ ਆਪਣੇ ਸੱਜਣਾਂ ਮਿੱਤਰਾਂ ਕੋਲੋਂ ਪਹਿਲਾਂ ਗੱਲ ਕੀ ਜਾਣਨਾ ਚਾਹੀਦਾ